ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਖਵਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਸੂਈਆਂ ਸਵਾਈਆਂ ਗਾਵਾਂ ਤੇ ਇੱਕ ਸੂਈ ਸਵਾਈ ਮੱਝ ਤੁਹਾਨੂੰ ਦਿਖਾਉਣੀ ਹੈ। ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਓ ਜੀ।
ਨਾ ਨਾ।
ਤੇ ਬਾਕੀ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ, ਆਪਣੇ ਇੱਥੋਂ ਹੀ ਤਸੱਲੀ ਕਰਕੇ ਪਸ਼ੂ ਦੀ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਵੀਰ ਜੀ, ਕੀ ਹਾਲ ਚਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਾ ਵਧੀਆ, ਕਿਰਪਾ, ਠੀਕ ਠਾਕ ਜੀ।
ਵੇਖ ਗਿਆ ਮਾਲ ਪਰਸੋਂ ਵਾਲਾ ਸਾਰਾ ਫਿਰ?
ਪਰਸੋਂ ਵਾਲਾ ਵੀਰ ਜੀ ਬੜਾ ਹਰਪ੍ਰੀਤ ਵੀਰ ਜੀ ਫੋਨ ਆਇਆ ਜੀ। ਅਜੇ ਤੱਕ ਹੁਣ ਵੀ ਤੁਸੀਂ ਬੂਹਾ ਲੰਘੇ ਤੇ ਫੇਰ ਫੋਨ ਆਉਣ ਡਿਆ।
ਅੱਛਾ,
ਹਾਂਜੀ, ਮਾਲ ਭਾ ਬੜਾ ਚੰਗਾ ਇਹ ਤੇ ਮਾਲ ਫੋਨ ਆਇਆ ਬੜਾ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂਜੀ, ਹੋਰ ਨਾ ਆਪਣਾ ਵੀਰ ਜੀ ਹਰਪਾਲ, ਪਿੰਡ ਖਵਾਲੀ ਤੇ ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਅਜਨਾਲਾ ਜੀ।
ਤੇ ਚਲੋ ਨਾਮ ਦੱਸ ਦਿਓ ਫਿਰ ਇੱਕ, ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਵੀਰ ਜੀ 98035 ਤੇ 35108।
ਠੀਕ ਹੈ,
ਹਾਂਜੀ, ਰਾਮਤੀਰਥ ਰੋਡ ਜੇ ਵੀਰ ਜੀ ਆਪਣਾ ਪੈਂਦਾ।
ਰਾਮ ਤੀਰਥ ਰੋਡ।
ਵੀਰ ਜ਼ਿਆਦਾ ਅਜਨਾਲੇ ਸਮਝ ਲੈਂਦੇ ਜਦੋਂ ਤਹਿਸੀਲ ਅਜਨਾਲਾ ਦੱਸ ਦਈਦੇ ਨਾ।
ਹਾਂਜੀ ਹਾਂਜੀ,
ਹਾਂਜੀ, ਰਾਮਤੀਰਥ ਰੋਡ ਤੇ ਆਪਣਾ ਪਿੰਡ ਆ।
ਠੀਕ ਹੈ।
ਹਾਂਜੀ
ਤੇ ਅੱਜ ਮੀਂਹ 'ਚ ਇਕੱਠੀਆਂ ਕਰ ਲਈਆਂ ਫਿਰ?
ਮੀਂਹ ਜੀ ਹਰਪ੍ਰੀਤ ਵੀਰ ਜੀ ਕੀਤੀਆਂ।
ਅੱਛਾ, ਮੀਂਹ ਹਟਣ ਨਹੀਂ ਦਿਆ ਤੇ।
ਹਾਂਜੀ, ਬਾਜ ਮੀਂਹ ਹਟਣ ਨਹੀਂ ਡਿਆ, ਪਰ ਕੱਲ ਮੀਂਹ 'ਚ ਤੁਰੇ ਰਹੇ, ਮੈਂ ਕਿਹਾ ਚਲੋ ਗਿੱਲੇ ਤੇ ਹੋਏ ਆ, ਚੱਲਣ ਦੀ, ਫਿਰ ਦੋ ਹੀ ਮਿਲੀਆਂ ਤੇ ਬਾਅਦ 'ਚ ਫਿਰ ਜ਼ਿਆਦਾ ਹੀ ਹੋ ਗਿਆ ਤੇ ਆਪਣਾ ਵੀ ਸਰੀਰ ਕੰਬਣ ਜੇ ਲੱਗ ਪਿਆ ਤਾਂ ਮੈਂ ਕਿਹਾ ਚੱਲੀਏ ਹੁਣ, ਨਹੀਂ ਤੇ ਮੱਝ ਇੱਕ ਅੱਧੀ ਹੋਰ ਲੈ ਆਉਣੀ ਸੀ।
ਅੱਛਾ, ਠੀਕ ਹੈ ਠੀਕ ਹੈ।
ਹਾਂਜੀ
ਤੇ ਚਲੋ ਪਹਿਲਾਂ ਮੱਝ ਹੀ ਵਿਖਾ ਦਈਏ ਫਿਰ।
ਹਾਂਜੀ, ਇਹ ਹਰਪ੍ਰੀਤ ਵੀਰ ਜੀ ਤੁਹਾਡੇ ਡਰੈਸ ਵੇਖ ਕੇ ਅੱਜ ਤੁਸੀਂ ਪਾਇਆ ਦੂਜਾ ਬਰਸਾਤੀ ਸੂਟ ਜਿਹਾ, ਡਰੀ ਜਾਂਦੀ ਆ।
ਠੀਕ ਹੈ।
ਹਾਂਜੀ,
ਕਿੰਨੇ ਚਿਰ ਦੀ ਸੂਈ ਉਸ ਤਰ੍ਹਾਂ ਇਹ?
ਕੱਲ ਦੀ ਸੂਈ ਜੇ ਹਰਪ੍ਰੀਤ ਵੀਰ ਜੀ।
ਆਹ ਬੱਚਾ ਇਹਦਾ,
ਆਹ ਬੱਚਾ ਜੇ ਕੱਟਾ।
ਆਹ ਦੇਖ ਸਕਦੇ, ਬਿਲਕੁਲ ਤਾਜ਼ਾ ਹੀ ਬੱਚਾ ਵਾ ਜਿਹੜਾ।
ਹਾਂਜੀ ਹਰਪ੍ਰੀਤ ਵੀਰ ਜੀ, ਕੱਟਾ ਮੋਦੀ ਦਾ ਜੇ, ਮੱਝ ਆਪ ਖੁਦ ਲక్ష్ਮੀ ਦੀ ਜੇ। ਜਿਹੜੇ ਵੀਰਾਂ ਕੋਲ ਲਈ ਉਹਨਾਂ ਖੁਦ ਆਪਣਾ ਸਿਲੰਡਰ ਰੱਖਿਆ ਤੇ ਆਪਣੇ ਟੀਕੇ ਭਰਾਉਂਦੇ ਜੇ।
ਅੱਛਾ ਅੱਛਾ, ਤੇ ਕਿੰਨੇ ਕੁ ਦੁੱਧ ਵਾਲੀ ਆ ਮੱਝ?
ਹਾਂਜੀ, ਪਹਿਲੇ ਸੂਏ ਉਹਨਾਂ 14 ਕਿਲੋ ਝੋਟੀ ਥੱਲੇ ਦੁੱਧ ਚੋਇਆ ਏ ਤੇ ਯਾਰ ਦੂਸਰਾ ਸੂਆ ਵੇਖੋ 15 ਦਿਨ ਦੀ 16 ਦਿਨ ਦੀ ਆ।
ਅੱਛਾ, ਠੀਕ ਆ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਆਹ ਦੇਖ ਸਕਦੇ, ਬਿਲਕੁਲ ਤਾਜ਼ਾ ਹੀ ਬੱਚਾ ਵਾ ਜਿਹੜਾ ਹੱਲੇ, ਕੱਟਾ ਮਗਰ ਚੰਗਾ ਆ ਗਿਆ ਹੱਥ ਨੂੰ।
ਅਰ ਚੁੱਪ ਕਰੋ, ਲੈਣ ਬੱਚਾ ਲਿਆ, ਬੱਚੇ ਤੋਂ ਬਿਨਾਂ ਨਾ ਹਰਪ੍ਰੀਤ ਵੀਰ ਜੀ ਜਾਣਾ ਨਹੀਂ ਇਹਨੇ।
ਠੀਕ ਹੈ।
ਹਾਂਜੀ, ਡਰਦੀ ਥੋੜੀ, ਲੈ ਲੈ ਚੱਲ।
ਥੋੜਾ ਡਰਦੀ ਡਰਦੀ ਜੀ ਆ। ਬਾਕੀ ਬਾਰਿਸ਼ ਹਾਲੇ ਤੱਕ ਵੀ ਨਹੀਂ ਰੁਕੀ।
ਉਹ ਤੂੰ ਵੀ ਵਿੱਚ ਆ ਜਾ ਕਰ, ਚੱਲ। ਵਿਖਾ ਦਿਓ ਹਰਪ੍ਰੀਤ ਜੀ, ਪਿੱਛੋਂ ਵਿਖਾ ਦਿਓ, ਕੋਈ ਨਹੀਂ ਇੱਕ ਤਰ੍ਹਾਂ ਕੱਟੇ ਤੇ ਖਲੋ ਜਾਣਾ ਇਹਨੇ, ਥਣ ਥੁਣ ਵਿਖਾ ਦਿਓ ਇੱਕ ਤਰ੍ਹਾਂ ਲੱਗ।
ਚਲੋ ਲੈ ਜਾਓ ਲੈ ਜਾਓ, ਕੋਈ ਗੱਲ ਨਹੀਂ।
ਤੁਹਾਡੇ ਤੋਂ ਬਹੁਤਾ ਡਰਦੇ ਜੀ।
ਇਸੇ ਕਵਲ ਅੰਦਰ ਅੱਗੇ ਲਾਇਆ ਕਰ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ ਚੰਗਾ ਆ।
ਬੱਚੇ ਪਿੱਛੇ ਲਾ ਦੇ ਧਾਰਾ ਮਾਰ।
ਆਹ ਦੇਖ ਸਕਦੇ। ਬਾਕੀ ਜੇ ਟਾਈਮ ਸਵੇਰੋ ਸਵੇਰ ਦਾ ਵਾ।
ਹਰਪ੍ਰੀਤ ਵੀਰ ਜੀ, ਰਾਤ ਦਾ ਮੀਂਹ ਮਾ ਪੈਂਦਾ, ਕੋਈ ਪੱਠੇ ਪੁੱਠੇ ਨਹੀਂ, ਮਾੜੇ ਮੋਟੇ ਤੁਹਾਨੂੰ ਬਾਹਰ ਡੰਗਰ ਆ ਕੇ ਦਿਲ ਨੂੰ ਨਹੀਂ ਲਾਉਂਦਾ, ਰੱਜੀਆਂ ਰੁੱਜੀਆਂ ਨਹੀਂ ਅਜੇ ਇੰਨੀਆਂ।
ਹਾਂਜੀ ਹਾਂਜੀ।
ਹਾਂਜੀ, ਵਿਖਾਉਣੀਆਂ ਤੇ ਇੱਥੋਂ ਵਿਖਾ ਦਿਓ।
ਇੱਕ ਵਾਰੀ ਲਾ ਦੋ, ਫੁਲਕਾਰੀ ਵੀ ਲਾ ਦੋ ਪੂਰੀ।
ਮਾਰਦੀ ਧਾਰ ਮੜੀ।
ਚਲੋ ਦਿਖਾ ਦੋ ਫਿਰ।
ਹਾਂਜੀ,
ਹਜੇ ਆ ਬੱਚੇ ਨੂੰ ਦੁੱਧ ਚੁੰਗਣ ਦੀ ਕੋਈ ਜਾਂਚ ਨਹੀਂ ਹੈ। ਆਹ ਦੇਖ ਸਕਦੇ ਜੀ, ਅਜੇ ਉਤਰਾ ਹੀ ਜਿਹੜਾ ਵਾ ਮਾਸਾ ਮੋਟ ਮੂੰਹ ਜੇ ਮਾਰਦਾ ਵਾ। ਆਹ ਦੇਖ ਸਕਦੇ ਪਿਛਲੇ ਥਣਾਂ ਦਾ ਇਹਦਾ ਚਵਾ,
ਅਗਲੇ ਵੀ ਮਾਰਦੀ ਹਰਪ੍ਰੀਤ ਵੀਰ।
ਅਗਲੇ ਥਣਾਂ ਚੋਂ ਚਵਾ ਜਿਹੜਾ ਬਿਲਕੁਲ ਸਾਫ਼ ਹੈ।
ਕੋਈ ਪੂਰ ਛੱਟਾ ਨਹੀਂ ਹਰਪ੍ਰੀਤ ਵੀਰ ਜੀ।
ਠੀਕ ਹੈ, ਚਲੋ ਛੱਡ ਦੋ।
ਹਾਂਜੀ, ਥਣ ਥੁਣ ਵੀ ਬਹੁਤ ਵਧੀਆ।
ਬਾਕੀ ਪਸਮਾ ਕੇ ਥਣ ਜਿਹੜਾ ਪੂਰਾ ਵਧੀਆ ਤਿਆਰ ਕਰਦੀ ਆ, ਥੋੜਾ ਡਰਦੀ ਆ ਸਾਡੇ ਕੋਲੋਂ। ਬਾਕੀ ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ। ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਹੈ। ਤੇ ਕਿੰਨਾ ਮੁੱਲ ਵੀਰ ਜੀ ਇਹਦਾ ਫਿਰ?
ਹਰਪ੍ਰੀਤ ਵੀਰ ਜੀ, ਮੁੱਲ ਤੇ ਡੇਢ ਹੀ ਕਰਦੇ ਘਰ ਵਾਲੇ ਵੀ, ਜਿੰਨਾ ਕੁ ਲਈ ਆ।
ਹਾਂਜੀ, ਅੱਛਾ,
ਆਪਾਂ ਕਿੰਨਾ ਕਰ ਦਈਏ?
ਕਿੰਨੇ ਦੀ ਜੈਸ ਨੋ ਕਰਨੀ ਫਿਰ?
ਜੈਸ ਨੋ ਤੁਸੀਂ ਦੱਸ ਦਿਓ ਹਰਪ੍ਰੀਤ ਵੀਰ ਜੀ।
ਆਪ ਹੀ ਕਰ ਦੋਗੇ?
ਸਵਾ ਦੀ ਦੇ ਦਈਏ
ਸਵਾ ਦੀ ਪੂਰੇ ਦੀ ਕਿ ਮਾਨਤਨ ਮਾਨਤਨ ਕਰ ਦੋਗੇ ਵਿੱਚੋਂ ਮੌਕੇ ਤੇ?
ਪੂਰੇ ਦੀ? ਹਾਂਜੀ, 25,000 ਛੋਟ ਕਰ ਦਈਏ। ਤੁਸੀਂ ਦੱਸ ਦਿਓ ਹਰਪ੍ਰੀਤ ਵੀਰ ਜੀ, ਕਰਾ ਲਓ ਜਿੰਨਾ ਕਰਾਉਣਾ।
22 ਦੀ ਦੇ ਦਈਏ?
20 ਦੀ ਦੇ ਦਈਏ ਹਰਪ੍ਰੀਤ ਵੀਰ, 20 ਦੀ ਦੇ ਦਈਏ।
ਅੱਛਾ, ਪੂਰੇ 20 ਦੀ ਦੇ ਦਿਓ।
ਹਾਂਜੀ, ਮੌਕੇ ਤੇ ਛੋਟ ਛੱਪਾ ਕਰ ਦਾਂਗੇ, ਕੋਈ ਗੱਲ ਨਹੀਂ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ। ਠੀਕ ਹੈ ਜੀ, ਬਾਕੀ ਮੌਕੇ ਤੇ ਹੋ ਜਾਊਗਾ।
ਹਾਂਜੀ, ਹੋ ਜੂ। ਹਾਂਜੀ
ਤੇ ਆ ਗਾਂ ਵੀ ਤਾਜੀ ਸੂਈ ਜਾਪਦੀ ਜੇ।
ਯਾਰ ਵੀਰ ਜੀ, ਰਾਤੀ ਆਈ ਜੇ, ਪਹਿਲਣ ਬੈਠ ਜੇ।
ਅੱਛਾ ਅੱਛਾ
ਹਾਂਜੀ, ਕੌਲ ਪਰਾਂ ਲੈ ਥਣ ਤੁਹਾਨੂੰ ਵੇਖ ਲਓ ਲਾਗੇ ਤੋਂ, ਇਹਦੇ ਨੇ ਬਹਾਨਾ ਬਹੁਤ ਹੀ ਵਧੀਆ ਸੀ ਤੇ ਆਉਂਦੇ ਆ ਸੂਬੀ ਆ ਤੇ ਥਣ ਥੁਣ ਦੇ ਪ੍ਰੋਪਰ ਬਹੁਤ ਵਧੀਆ ਮੁੱਠੀ ਵਾਲਾ ਤਿਆਰ ਕਰਦੀ ਆ।
ਅੱਛਾ ਅੱਛਾ। ਸਫਰ ਨਾਲ ਜਿਹੜਾ ਸੂਈ ਤੁਹਾਡੇ ਘਰ ਕੋਲ ਹੀ ਸੂਈ ਆ?
ਸਾਡੇ ਘਰ ਹੀ ਆ ਕੇ ਸੂਈ ਆ, ਰਾਤੀ ਸੂਈ 10 ਵਜੇ ਤੇ ਬਾਅਦ ਜਰ ਜਰ ਪਾਤੀ, ਰਾਤੀ ਕਿਲੋ ਚੰਗਾਇਆ, ਹੁਣ ਬੱਚੇ ਨੂੰ ਕੁਛ ਚੰਗਾਇਆ।
ਅੱਛਾ।
ਤੁਹਾਡੇ ਆਉਣ ਤੋਂ ਪਹਿਲਾਂ ਤੁਸੀਂ ਲੇਟ ਹੋ ਗਏ ਥੋੜਾ ਜਿਹਾ ਤੇ ਬੱਚਾ ਡਿੱਗਦਾ ਬਾਰਿਸ਼ ਕਰਕੇ।
ਆਹੋ, ਅੱਜ ਬਾਰਿਸ਼ ਕਰਕੇ ਥੋੜਾ ਜਿਹਾ।
ਹਾਂਜੀ, ਤੇ ਮਗਰ ਵੱਛੀ ਜੇ।
ਤੋਰੋ ਫਿਰ ਇੱਕ ਵਾਰੀ ਇਹਨੂੰ। ਮਗਰ ਇਹਦੇ ਵੱਛੀ ਆ।
ਹਾਂਜੀ, ਮਾਲ ਅੱਜ ਤੁਹਾਡਾ ਨਾ ਡਰੈਸ ਕਰਕੇ ਸਾਰਾ ਡਰੀ ਜੇ ਜਾਂਦਾ।
ਮੌਸਮ ਹੁਣ ਝੜੀਆਂ ਝੁੜੀਆਂ ਵਾਲੇ ਚੱਲਣ ਦੇ ਆ, ਫਿਰ ਥੋੜਾ ਜਿਹਾ ਇੱਕੇ ਜਗ੍ਹਾ ਪਸ਼ੂ ਨੇ ਬੱਝੇ ਰਹਿਣਾ, ਗਾੜੀ ਵੀ ਪੱਠੇ ਪੁੱਠੇ ਸਹੀ ਤਰ੍ਹਾਂ ਪੈਣੇ ਨਹੀਂ, ਉਹ ਦੇਖ ਸਕਦੇ ਜੀ।
ਹਾਂਜੀ
ਪਹਿਲਾ ਸੂਆ ਸੂਈ ਆ।
ਵੀਰ ਜੀ, ਬਸ ਕੀ ਸੀਲ ਸਾਲ ਬਹੁਤ ਨਿਕਲੀ ਆ। ਹਾਂ, ਤੁਹਾਨੂੰ ਅੱਗੇ ਤੋਂ ਵਿਖਾ ਦੋ ਭਾਵੇਂ ਬਾਕੀ।
ਬਾਕੀ ਤਰ੍ਹਾਂ ਥਣ ਚੰਗਾ ਕੱਢ ਗਈ ਪਹਿਲੇ ਸੂਏ, ਹੱਲੇ ਤੇ ਚਵਾਈਆਂ ਹੋਣੀਆਂ।
ਹਾਂਜੀ, ਅਜੇ ਹਰਪ੍ਰੀਤ ਵੀਰ ਜੀ ਹੋਰ ਬਣ ਜਾਣੀ ਸੀ ਥੋੜਾ ਇਹੋ ਹੀ ਆ।
ਫੇਰ ਲਿਆ ਇੱਕ ਥੋੜਾ ਡਰਦੀ ਡਰਦੀ ਜੀ ਆ।
ਮੱਝ ਵੀ ਪੂਰੀ ਦਾ
ਬਾਕੀ ਆ ਥਣ ਦੇ ਕਰੀ ਦੇਖ ਸਕਦੇ ਜੇ ਲੱਗ। ਚਲੋ ਲੈ ਜਾ।
ਇਹ ਕਹਿੰਦਾ ਨਵੇਂ ਥਾਂ ਡੰਗਰ ਆਉਂਦਾ ਨਾ ਹਰਪ੍ਰੀਤ ਜੀ, ਉਹਦੇ ਕਰਕੇ ਵੀ ਡਰ ਜਾਂਦਾ ਆ ਬੱਚੇ ਕਰਕੇ ਜਾਂਦੀ ਆ।
ਹਾਂਜੀ, ਉਧਰ ਨੂੰ ਬੱਚੇ ਵੱਲ ਨੂੰ ਥੋੜਾ ਜਿਹਾ ਤੇਜ਼ ਜਾਂਦੀ ਹੈ। ਆਹ ਦੇਖ ਸਕਦੇ, ਬਾਕੀ ਆ ਤਾਜ਼ੇ ਨਾੜੂ ਜਿਹੜਾ ਬੱਚੇ ਦਾ ਨਾਲ ਆ। ਤੇ ਇਹ ਕਿੰਨਾ ਕੁ ਤੇਰਾ ਦੁੱਧ ਵਿੱਚ ਹੀ ਕੱਢੀ ਜਾਊਗੀ?
ਹਰਪ੍ਰੀਤ ਵੀਰ ਜੀ, ਦੁੱਧ 14 ਕਿਲੋ ਦੇ ਦੂਗੀ।
ਅੱਛਾ, ਤੇ ਇਹਦਾ ਮੁੱਲ ਫਿਰ?
ਹਾਂਜੀ। ਬੋਲਾ ਹਰਪ੍ਰੀਤ ਵੀਰ ਜੀ, ਭਾਵੇਂ 45, ਹਾਂ ਨਾ 42,000 ਦੀ।
ਅੱਛਾ, 42,000 ਦੀ ਦੇ ਦੋ।
ਹਾਂਜੀ,
ਚਲੋ ਬਾਕੀ ਮੌਕੇ ਤੇ ਕਰ ਦੋਗੇ, ਕੋਈ ਫੋਨ ਲਾਊਗਾ ਤੇ ਆਪੇ ਸੌਦਾ ਹੋ ਜਾਊਗਾ ਮੌਕੇ ਤੇ।
ਕੋਈ ਨਹੀਂ ਕਰਦਾ ਬਿਲਕੁਲ ਮਾਨਤਾਨ ਵੀਰ ਜੀ ਕਰਦਾ ਬਿਲਕੁਲ।
ਠੀਕ ਹੈ ਜੀ।
ਹਾਂਜੀ, ਬਾਕੀ ਸੀਲ ਠੰਡੀ ਨਿਕਲੀ, ਉਹ ਨਹੀਂ ਕੋਈ ਛੱਟ ਛਡਾਂਗ ਵਾਲੀ ਨਹੀਂ। ਹਾਂ,
ਹਾਂਜੀ, ਬਾਕੀ ਆਹ ਦੇਖ ਸਕਦੇ ਗਾਂ ਨੂੰ ਹਵਾਨਾ ਚੰਗਾ ਭਰ ਗਈ ਆ। ਬਾਕੀ ਇਹ ਆ ਵੀ ਦਿਹਾੜੀ ਡੰਗ ਪਹਿਲਾਂ ਸੂਪੀ ਆ, ਜਿਹੜਾ ਸਫਰ ਸੁਫਰ ਕਰਕੇ ਝੜੀਆਂ ਝੜੀਆਂ ਕਰਕੇ, ਤੇ ਇਹ ਆ ਵੀ ਥੱਲਿਓਂ ਚੰਗੀ ਬਣ ਜਾਣਾ ਇਹਨੇ।
ਸਬਰ ਕਰ
ਤੇ ਆਹ ਬੱਚਾ ਜਿਹੜਾ,
ਥੱਲੇ ਹਰਪ੍ਰੀਤ ਵੀਰ ਜੀ ਮਗਰੋਂ ਤਿਆਰ ਬੜੀ ਹੋਣਾ ਗਾਂ ਨੇ 2 ਕੁ ਦਿਨ ਲਾ ਕੇ।
ਤੇ ਆਹ ਵੀ ਸੂਈ ਸਵਾਈ ਆ ਹਨਾ।
ਹਾਂਜੀ ਹਰਪ੍ਰੀਤ ਵੀਰ ਜੀ, ਦੂਸਰਾ ਸੂਆ ਸੂਈ ਹੈ।
ਇਹਦੇ ਮਗਰ ਕੀ ਆ?
ਇਹਦੇ ਮਗਰ ਵੱਛੀ ਜੇ, ਮਹੀਨੇ ਦੇ ਕਰੀਬ ਕਰਾਬ ਹੈਗੀ ਜੇ, ਜਰਸੀ ਯਾਰ ਸ਼ਹਿਰ ਜੀ ਚ ਕ੍ਰਾਸ ਜੀ ਆਉਂਦੀ ਹੈ।
ਕਿੰਨੇ? ਠੀਕ ਠੀਕ ਹੈ, ਦਿਖਾਈ ਦੀ ਇਹ ਵੀ ਹਨਾ।
ਦਿਖਾ ਦਿਓ ਵੀਰ ਹੋਣਾ ਚੰਗੀ ਤਰ੍ਹਾਂ, ਦਿਖਾ ਦਿਓ ਇੱਕ ਤਰ੍ਹਾਂ।
ਆਹ ਵਾਲੀ ਵੱਛੀ ਜਿਹਦੇ ਮਗਰ ਆਪਣੇ ਕੋਲ ਸਮਝਣ ਵਾਲੇ ਕਿੰਨੇ ਕੁ ਚਿਰ ਦੀ ਹੈ ਤੁਹਾਡੇ ਸਾਹਮਣੇ।
ਮਹੀਨੇ ਦੀ ਲਾਲੇ ਕੋਈ ਸਵਾ ਦੀ ਲਾਲੇ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਇਹ ਹਰਪ੍ਰੀਤ ਵੀਰ ਜੀ ਚਲੋ ਸੇਵਾ ਸੁਵਾ ਵੀਰ ਹੋਣਾ ਦੀ ਘੱਟ ਹੀ 8 ਕਿਲੋ ਦੁੱਧ ਆ, ਬਾਕੀ ਉਦਾਂ ਦੁੱਧ ਤੇ ਜ਼ਿਆਦਾ ਵਾਲੀ 13-14 ਕਿਲੋ ਵਾਲੀ ਆ।
ਅੱਛਾ,
ਅਜੇ ਮੌਕੇ ਤੇ 8 ਲੀਟਰ ਦੁੱਧ ਹੈਗਾ ਵਾ।
ਤੋਰੋ ਹਾਂ ਫਿਰ ਇੱਕ ਵਾਰੀ।
ਹੋਰ
ਇਹ ਆ ਵੀ ਜੋ ਮੌਕੇ ਤੇ ਹੈਗਾ ਵਾ, ਤੇ ਉਹ ਕਹਿੰਦੇ ਵੀ 8 ਕਿੱਲੋ ਆ।
ਹਾਂਜੀ, ਮੌਕੇ ਤੇ ਹਰਪ੍ਰੀਤ ਵੀਰ ਜੀ 8 ਹੀ ਆ।
ਅੱਜ ਲੈ ਆ।
ਬਾਕੀ ਥਣ ਥੁਣ ਹਰਪ੍ਰੀਤ ਵੀਰ ਜੀ ਬੜਾ ਚੰਗਾ ਲੱਗਾ। ਬਾਕੀ ਸਾਂਭੂ ਕੋਈ ਵੀਰ ਦੁੱਧ ਤੇ 14-15 ਕਿਲੋ ਵਾਲੀ, ਬਾਕੀ ਪਤਾ ਨਹੀਂ ਕੀ ਚੱਕਰ ਆ, ਸਾਂਭ ਸੂਮ ਖਣੋ ਨਾ
ਸਾਂਭ ਵੀ ਘੱਟ ਹੀ ਹੋਈ ਇਹਦੀ, ਆਪਾਂ ਦੇਖ ਸਕਦੇ ਹਾਂ।
ਘੱਟ ਹੋਈ। ਹਾਂਜੀ, ਇੱਥੇ ਰਾਤ ਦੇ ਪੱਠੇ ਪੁੱਠੇ ਪੂਰੇ ਖਾਦੇ ਨੇ।
ਬਾਕੀ ਥਣ ਵੀ ਇਹਦੇ ਕੋਲ ਚੰਗਾ ਲੱਗਾ ਹੈ,
ਚੰਗਾ ਬਹੁਤ ਵਧੀਆ ਹਰਪ੍ਰੀਤ ਵੀਰ ਜੀ ਥਣ। ਮਾੜਾ ਜਿਹਾ ਧਾਰਾ ਮਰਾ ਦਈਏ ਨਾ, ਇੱਕ ਥਾਂ 'ਚ ਮਾੜਾ ਜਿਹਾ ਛੱਟਾ ਵਾ, ਵਿਖਾ ਦਈਏ ਵੀਰ ਹੋਰਾਂ ਨੂੰ।
ਦਿਖਾ ਦਿਓ। ਜਿਹੜੇ ਕਹਿੰਦੇ ਵੀ ਇੱਕ ਥਣ 'ਚ ਇਹਦੇ ਥੋੜੀ ਕੁ ਭੂਰ ਆ, ਤੇ ਉਹ ਦਿਖਾ ਦਈਏ।
ਐਨ ਹੋਇਆ ਮਤਲਬ। ਹਾਂ ਵੇਖੋ ਹਰਪ੍ਰੀਤ ਵੀਰ ਜੀ, ਪੂਰਾ ਚਵਾ ਇੱਕ ਨੰਬਰ।
ਆਹ ਮਗਰਲੇ ਥਣਾਂ ਦਾ ਚਵਾਜ ਤੇ ਅਗਲੇ ਬਹਿਣੀ ਵਾਲੇ ਦੇ ਥਣ 'ਚ ਭੂਰ ਆ ਜਿਹੜੀ।
ਇੱਕ ਦੋਵਾਂ ਧਾਰਾਂ ਨਾਲ ਪੈਂਦਿਆਂ ਨਾਲ ਜ਼ਿਆਦਾ ਆਉਂਦੀ ਆ।
ਅੱਛਾ,
ਹਾਂਜੀ, ਬਾਈ ਘਟ ਜਾਂਦਾ। ਬਾਕੀ ਜਿਹੜਾ ਛੱਟਾ ਹੈਗਾ ਸਾਹਮਣੇ ਹੀ ਆ,
ਬਾਕੀ ਜੋ ਹੈਗਾ ਉਹ ਦੱਸਤਾ ਵਾ, ਬਾਕੀ ਕੋਈ ਵੀਰ ਆਪਣੀ ਸਮਝ ਕਰ ਲੇ।
ਦੱਸਤਾ ਬਸ ਸਮਝ ਕਰ ਲਿਆ। ਹਾਂਜੀ ਹਾਂਜੀ, ਬਾਕੀ ਸੀ
ਠੀਕ ਹੈ। ਤੇ ਕਿੰਨਾ ਫਿਰ ਇਹਦਾ ਮੁੱਲ?
ਛਟਾ ਛੁਟਾ ਨਾ ਹੁੰਦਾ ਹਰਪ੍ਰੀਤ ਵੀਰ ਜੀ, ਤੇ ਦੁੱਧ 14-15 ਕਿਲੋ ਹੁੰਦਾ ਫਿਰ ਤੇ 40-42 ਹਜ਼ਾਰ ਦੀ ਹੈ ਵੀ।
ਹਾਂਜੀ।
ਹਾਂਜੀ, ਕਿੰਨੇ ਦੇ ਦਈਏ? 35 ਦੇ ਦਈਏ?
ਨਹੀਂ ਕਰੀਏ ਕੋਈ ਮਾਨਤਾ ਨਾ।
ਕਰਾ ਦਿਓ ਜਿੰਨਾ ਕਰਾਉਣਾ।
ਆਪ ਹੀ ਕਰੋਗੇ?
32,000 ਦੀ ਦੇ ਦਈਏ ਹਰਪ੍ਰੀਤ ਵੀਰ ਜੀ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ ਮਾਨਤਾ ਨਾ?
ਪੂਰੇ 30 ਦੀ ਦੇ ਦਾਂਗੇ ਚਲੋ।
ਅੱਛਾ, ਪੂਰੇ 30,000 ਦੇ ਦਿਓ।
ਹਾਂਜੀ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ, ਬਾਕੀ ਇਹ ਆ ਵੀ ਚਲੋ ਕੋਈ ਤਸੱਲੀ ਕਰਕੇ ਖੜੇ।
ਤਸੱਲੀ ਵੀਰ ਜੀ ਕਰਾਤੀ, ਇਹਦੀਆਂ ਧਾਰਾਂ ਮਰਾਉਣੀਆਂ ਮਰਾ ਦਿੰਦੇ, ਬਾਕੀ ਸਾਰੇ ਚੋਣ ਚਾਨ ਸੇ ਵੀ ਸੀਲ ਠੰਡੀ ਆ। ਤੇ ਥੋੜਾ ਤੁਹਾਡੇ ਕੋਲ ਮਾਲ ਚਲੋ ਉਹ ਮੱਝ ਥੋੜੀ ਡਰ ਗਈ ਡਰ ਜਾਂਦਾ।
ਠੀਕ ਹੈ। ਕਈ ਵਾਰੀ ਪਸ਼ੂ ਡਰ ਜਾਂਦੇ ਬਾਹਰਲੇ ਬੰਦੇ ਤੋਂ, ਬਾਕੀ ਆਪਣੀ ਸਮਝ ਕਰੋ ਤੇ ਵੇਖ ਚਾਖ ਕੇ ਪਸ਼ੂ ਖਰੀਦੋ ਜੀ।
ਹਾਂਜੀ।